ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਅਬੋਹਰ ਦੇ ਗੁਰਦੁਆਰਾ ਨਾਨਕਸਰ ਟੋਭਾ ਸਾਹਿਬ ਵਿਖੇ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਹਨ। ਗੁਰਮਤਿ ਸਮਾਗਮ ਦੌਰਾਨ ਮਹਾਨ ਅੰਮ੍ਰਿਤ ਸੰਚਾਰ ਵੀ ਹੋਵੇਗਾ। ਇਸ ਸਬੰਧ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸਮਾਗਮਾਂ ਦੀਆਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਹਨ। ਇਹਨਾਂ ਸਮਾਗਮਾਂ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਸ਼ੇਸ਼ ਤੌਰ ਤੇ ਪਹੁੰਚਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕੇ ਦੀ ਪਿਆਰੀ ਸੰਗਤ ਨੂੰ ਬੇਨਤੀ ਹੈ, ਸਭ ਤੋਂ ਪਹਿਲਾਂ ਤਾਂ ਇਹ ਕਿ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਵੀ ਜਥੇਦਾਰ, ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੋ ਕਿ ਇੱਥੇ ਪਹੁੰਚ ਰਹੇ ਹਨ ਅਬੋਹਰ ਵਿਖੇ ਤੇ ਪਹਿਲੀ ਵਾਰ ਆ ਰਹੇ ਹਨ। ਸੋ ਇਹ ਬੜੀ ਮਹਾਨ ਸ਼ਖਸੀਅਤ, ਕਿਉਂਕਿ ਜਿਹੜੇ ਇਹ ਸਾਨੂੰ ਅ, ਜਿਹੜੀ ਇਹ ਸ਼ਖਸੀਅਤ ਹੈ, ਯਾਨੀ ਕਿ ਲੀਡ ਕਰਦੀ ਹੈ, ਸਾਡੇ ਲੀਡਰ ਹੈ। ਸੋ ਇਹ ਇੱਥੇ ਪਹੁੰਚ ਰਹੇ ਨੇ, ਬੜੀ ਮਾਣ ਵਾਲੀ ਗੱਲ ਹੈ। ਤੇ ਉਹ ਇੱਥੇ ਆਣ ਕੇ ਜਿਹੜੇ ਵੱਖ-ਵੱਖ ਥਾਵਾਂ ਤੇ ਉਹਨਾਂ ਦੇ ਪ੍ਰੋਗਰਾਮ ਨੇ, ਜਿਵੇਂ ਕਿ ਇੱਥੇ ਉਹ ਆਉਣਗੇ, ਪਹੁੰਚਣਗੇ, ਸਭ ਤੋਂ ਪਹਿਲਾਂ ਇੱਥੇ ਉਹਨਾਂ ਦਾ ਸਵਾਗਤ ਕੀਤਾ ਜਾਣਾ ਬਾਈਪਾਸ ਤੇ। ਬਾਈਪਾਸ ਤੋਂ ਉਹਨਾਂ ਨੂੰ ਹੁੰਮ ਹੁਮਾ ਕੇ ਜਿਹੜਾ ਇੱਥੇ ਤੱਕ ਸੰਗਤਾਂ ਨੇ ਬੜੇ ਚਾਅ ਦੇ ਨਾਲ ਲੈ ਕੇ ਆਉਣਾ ਹੈ। ਤੇ ਸਭ ਤੋਂ ਪਹਿਲਾ ਪ੍ਰੋਗਰਾਮ ਜਿਹੜਾ ਗੁਰਦੁਆਰਾ ਨਾਨਕਸਰ ਟੋਭਾ ਵਿਖੇ, ਜੋ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੇ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਨੇ, ਉਹਨਾਂ ਦੇ ਆਉਣ ਦੇ ਸੰਦਰਭ ਦੇ ਵਿੱਚ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਜੋ ਸ਼ਹੀਦੀ ਦਿਹਾੜੇ ਮੌਕੇ ਉਸ ਦਿਨ। ਸੋ ਪਹਿਲੇ ਨੰਬਰ ਤੇ ਜੋ ਪ੍ਰੋਗਰਾਮ ਹੈਗਾ ਗੁਰਦੁਆਰਾ ਨਾਨਕਸਰ ਟੋਭਾ ਅਬੋਹਰ ਵਿਖੇ, ਜੋ ਉਹਨਾਂ ਨੇ ਇੱਕ ਵਜੇ ਦੇ ਕਰੀਬ ਪਹੁੰਚਣਾ ਹੈ ਤੇ ਇੱਥੇ ਗੁਰਮਤਿ ਸਮਾਗਮ ਵਿੱਚ ਹਾਜ਼ਰੀਆਂ ਲਵਾਉਂਦਿਆਂ ਉਹ ਸੰਗਤ ਨੂੰ ਸੰਬੋਧਨ ਕਰਨਗੇ, ਆਪਣੇ ਵਿਚਾਰ ਸੰਗਤ ਦੇ ਨਾਲ ਜਿਹੜੇ ਹੈਗੇ ਆ ਸਾਂਝੇ ਕਰਨਗੇ। ਤੇ ਹੋਰ ਉਸ ਤੋਂ ਬਾਅਦ ਜਿਹੜੇ ਪ੍ਰੋਗਰਾਮ ਦਮਦਮਾ ਸਾਹਿਬ ਗੁਰਦੁਆਰਾ ਜਿਹੜਾ ਹੈਗਾ ਉੱਥੇ ਫਾਜ਼ਿਲਕਾ ਰੋਡ ਤੇ ਹੀ ਇੱਥੇ ਜਾਣਾ ਹੈ। ਫਿਰ ਉਸ ਤੋਂ ਬਾਅਦ ਜਿਹੜਾ ਹੈ ਪ੍ਰੋਗਰਾਮ ਜਿਹੜੀ ਕਿ ਪਿਛਲੇ ਕੁਝ ਦਿਨ ਪਹਿਲਾਂ ਗ੍ਰੰਥੀ ਸਿੰਘਾਂ ਦੀ ਇੱਕ ਵਰਕਸ਼ਾਪ ਲਾਈ ਗਈ ਸੀ ਗੁਰਦੁਆਰਾ ਸੰਗਤਸਰ ਸਾਹਿਬ ਵਿਖੇ, ਕੰਧਵਾਲਾ ਰੋਡ, ਜਿਹੜੀ ਗੁਰਦੁਆਰਾ ਸੰਗਤਸਰ ਸਾਹਿਬ ਵਿਖੇ ਗ੍ਰੰਥੀ ਸਿੰਘਾਂ ਦੀ ਵਰਕਸ਼ਾਪ ਲੱਗੀ ਸੀ, ਜਿਸ ਦੇ ਵਿੱਚ ਹਜ਼ੂਰੀ ਗ੍ਰੰਥੀ ਸਾਹਿਬ ਵੀ ਉੱਥੋਂ ਦੇ ਪਹੁੰਚੇ ਸਨ ਤੇ ਉਹਨਾਂ ਆਣ ਕੇ ਸਨਮਾਨਿਤ ਕੀਤਾ ਸੀ। ਤੇ ਹੁਣ ਜਿਹੜਾ ਹੈ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਿਹੜੇ ਪਹੁੰਚ ਕੇ ਤੇ ਉਹਨਾਂ ਨੂੰ ਜਿਹੜਾ ਹੈ ਸਨਮਾਨਿਤ ਕਰਨਗੇ, ਉਹਨਾਂ ਦਾ ਮਾਣ ਵਧਾਉਣਗੇ ਸਾਡੇ ਇਲਾਕੇ ਦੇ ਜਿਹੜੇ ਗ੍ਰੰਥੀ ਸਿੰਘ ਸਾਹਿਬਾਨਾਂ ਦਾ। ਸੋ ਉੱਥੇ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ। ਉਸ ਤੋਂ ਉਪਰੰਤ ਜਿਹੜੇ ਸਾਡੇ ਇਲਾਕੇ ਦੇ ਮੋਹਤਬਰ ਕਹਿ ਲਈਏ, ਜੋ ਸਾਡੇ ਐਸਜੀਪੀਸੀ ਮੈਂਬਰ ਨੇ ਜਥੇਦਾਰ ਕੌਰ ਸਿੰਘ ਜੀ ਤੇ ਗੁਰਲਾਲ ਸਿੰਘ ਦਾਨੇਵਾਲੀਆ ਜੀ, ਉਹਨਾਂ ਦੇ ਘਰ 'ਚ ਜਿਹੜਾ ਹੈ ਉਹਨਾਂ ਨੇ ਉੱਥੇ ਵੀ ਜਾਣਾ, ਇਹ ਉਹਨਾਂ ਦੇ ਪ੍ਰੋਗਰਾਮ ਨੇ। ਸੋ ਅਸੀਂ ਇਲਾਕੇ ਦੀ ਜਿਹੜੀ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ ਦੋ ਹੱਥ ਬੰਨ੍ਹ ਕੇ ਕਿ ਜਿਹੜੇ ਹੈ ਇਹ ਗੁਰਮਤਿ ਸਮਾਗਮ ਹੈ, ਇਹ ਕਿਸੇ ਦਾ ਕੋਈ ਪਰਸਨਲੀ ਪ੍ਰੋਗਰਾਮ ਨਹੀਂ ਹੈਗਾ। ਇਹ ਜਿਹੜੇ ਸਮਾਗਮ ਹੁੰਦੇ ਗੁਰਮਤਿ ਸਮਾਗਮ ਹੈ। ਗੁਰਮਤਿ ਸਮਾਗਮ ਦੇ ਵਿੱਚ ਅੰਮ੍ਰਿਤ ਸੰਚਾਰ ਹੁੰਦੇ ਹੈ, ਗੁਰਮਤਿ ਸਮਾਗਮ ਦੇ ਵਿੱਚ ਜਿਹੜਾ ਹੈ ਕਥਾ ਕੀਰਤਨ। ਸੋ ਅੱਜ ਸਾਨੂੰ ਜਿਹੜੀਆਂ ਚੀਜ਼ਾਂ ਨਾਲ ਜੁੜਨ ਦੀ ਲੋੜ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ।
ਜਿਹੜਾ ਅੰਮ੍ਰਿਤ ਹੈਗਾ, ਹੁਣ ਅੰਮ੍ਰਿਤ ਬਾਰੇ ਸਾਨੂੰ ਕਿਹਾ ਗਿਆ ਹੈ ਨਾ ਕਿ ਜਦੋਂ ਦੇਖੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਜੇ ਸਾਰਾ ਅਸੀਂ ਦੇਖੀਏ ਚੌਦਾਂ ਸੌ ਤੀਹ ਅੰਗ, ਤਾਂ ਸਾਨੂੰ ਉਹ ਅੰਮ੍ਰਿਤਮਈ ਬਾਣੀ ਦੇ ਨਾਲ, ਅੰਮ੍ਰਿਤ ਦੇ ਨਾਲ, ਨਾਮ ਦੇ ਨਾਲ ਜੋੜਦੇ ਨੇ। ਸੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਅੰਮ੍ਰਿਤ ਸੰਚਾਰ ਵੀ ਜਿਹੜਾ ਹੈਗਾ ਉਹ ਜਿੱਥੇ ਕਿੱਥੇ ਵੀ ਹੋਣ ਉਸ ਦਿਨ ਉੱਥੇ ਸਾਰੇ ਪਹੁੰਚ ਕੇ ਆਪਾਂ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਕਿਉਂਕਿ ਇਹ ਜਿਹੜੀ ਮਨੁੱਖਾ ਦੇਹ ਹੈਗੀ ਹੈ ਸਾਨੂੰ ਵਾਰ-ਵਾਰ ਨਹੀਂ ਮਿਲਣੀ, ਇਹ ਸਾਨੂੰ ਇੱਕ ਵਾਰ ਮਿਲੀ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਵਾਲੇ ਬਣੀਏ, ਗੁਰੂ ਨਾਲ ਪਿਆਰ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕੇ ਭਰ ਦੀ ਗੁਰੂ ਪਿਆਰੀ ਸੰਗਤ ਨੂੰ ਬੇਨਤੀ ਹੈ ਕਿ ਤੀਹ ਤਰੀਕ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਦੇ ਨਾਲ ਤਲਵੰਡੀ ਸਾਬੋ ਦੇ ਜਥੇਦਾਰ ਬਾਬਾ ਟੇਕ ਸਿੰਘ ਧਨੌਲਾ ਜੀ, ਦੋਵੇਂ ਸਿੰਘ ਸਾਹਿਬਾਨ, ਦੋਨਾਂ ਤਖਤ ਸਾਹਿਬਾਂ ਦੇ ਸਿੰਘ ਸਾਹਿਬਾਨ ਅਬੋਹਰ ਸ਼ਹਿਰ 'ਚ ਪਹਿਲੀ ਵਾਰੀ ਆ ਰਿਹਾ ਹੈ। ਔਰ ਜਿਹੜਾ ਗੁਰਦੁਆਰਾ ਨਾਨਕਸਰ ਟੋਭਾ ਉਹਨਾਂ ਨੇ ਸਿੱਧਾ ਪਹੁੰਚਣਾ ਹੈ, ਤਕਰੀਬਨ ਉਹਨਾਂ ਨੇ ਇੱਕ ਵਜੇ ਤੱਕ ਪਹੁੰਚ ਜਾਣਾ ਹੈ। ਤੇ ਇੱਥੇ ਜਿਹੜੇ ਸਮਾਗਮ ਹੋਣੇ ਆ, ਉਹ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਦਾ ਜੋ ਸ਼ਹੀਦੀ ਦਿਹਾੜਾ ਹੈ, ਉਹ ਅਸੀਂ ਬੜੇ ਵੱਡੇ ਪੱਧਰ ਤੇ ਇੱਥੇ ਮਨਾਇਆ ਜਾ ਰਿਹਾ। ਅਖੰਡ ਪਾਠ ਸਾਹਿਬ ਰੱਖਿਆ ਔਰ ਅਖੰਡ ਪਾਠ ਸਾਹਿਬ ਦਾ ਜਿਹੜਾ ਭੋਗ ਹੈ ਉਹ ਦਸ ਵਜੇ ਪਏਗਾ। ਉਸ ਤੋਂ ਬਾਅਦ ਪੰਥ ਦੇ ਕੀਰਤਨੀਏ, ਢਾਡੀ, ਕਵੀਸ਼ਰ ਲੱਗਣਗੇ। ਔਰ ਉਸ ਦੇ ਨਾਲ ਨਾਲ ਸਭ ਤੋਂ ਜਿਹੜਾ ਵਿਸ਼ੇਸ਼ ਪ੍ਰੋਗਰਾਮ ਲਿਖਿਆ ਗਿਆ ਉਹ ਅੰਮ੍ਰਿਤ ਸੰਚਾਰ ਦਾ ਲਿਖਿਆ ਗਿਆ। ਅੰਮ੍ਰਿਤ ਸੰਚਾਰ ਕਰਨ ਵਾਸਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਪੰਜ ਸਿੰਘ ਸਾਹਿਬਾਨ ਆਉਣਗੇ, ਪੰਜ ਪਿਆਰੇ ਆਉਣਗੇ, ਉਹ ਆ ਕੇ ਅੰਮ੍ਰਿਤ ਸੰਚਾਰ ਕਰਨਗੇ। ਸੰਗਤਾਂ ਨੂੰ ਪੁਰਜੋਰ ਬੇਨਤੀ ਹੈ, ਸਮੂਹ ਧਾਰਮਿਕ ਜਿਹੜੀਆਂ ਜਥੇਬੰਦੀਆਂ ਨੇ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਇਸਤਰੀ ਸਤਸੰਗ ਸਭਾ ਨੇ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਰਲ ਕੇ ਆਪਣੇ ਅਬੋਹਰ ਸ਼ਹਿਰ ਦੀ ਸਾਰੀ ਸੰਗਤ ਇਕੱਠੀ ਹੋ ਕੇ ਆਪਾਂ ਉਸ ਦਿਨ ਵੱਧ ਤੋਂ ਵੱਧ ਆਪਾਂ ਜਿਹੜਾ ਹੈਗਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਤੇ ਜਿਹੜੇ ਉਹਨਾਂ ਦੇ ਨਾਲ ਤਲਵੰਡੀ ਸਾਬੋ ਦੇ ਜਥੇਦਾਰ ਨੇ, ਉਹਨਾਂ ਦਾ ਆਪਾਂ ਵੱਧ ਤੋਂ ਵੱਧ ਸਨਮਾਨ ਕਰਨਾ ਔਰ ਵੱਧ ਤੋਂ ਵੱਧ ਗੁਰੂ ਘਰਾਂ ਦੇ ਅੰਦਰ ਆਪਾਂ ਪ੍ਰਚਾਰ ਕਰੀਏ ਅੰਮ੍ਰਿਤ ਸੰਚਾਰ ਵਾਸਤੇ ਵੀ ਅੰਮ੍ਰਿਤ ਸੰਚਾਰ ਜਿਹੜੇ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ, ਉਹ ਸਵੇਰ ਇੱਥੇ ਸਾਡੇ ਕੋਲ ਸਾਢੇ ਨੌ ਵਜੇ ਪਹੁੰਚ ਜਾਣ ਗੁਰਦੁਆਰਾ ਨਾਨਕਸਰ ਟੋਭਾ 'ਚ, ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ। ਔਰ ਉਹ ਜਿਹੜੇ ਉਹਨਾਂ ਨੂੰ ਕਕਾਰ ਨੇ, ਪੰਜ ਕਕਾਰ ਨੇ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਮੁਫਤ ਮਿਲਣਗੇ। ਔਰ ਇਹ ਸਾਰੇ ਕਾਰਜ ਜਿਹੜੇ ਹੋ ਰਹੇ ਨੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਹੋ ਰਹੇ ਨੇ। ਸਾਡੇ ਐਸਜੀਪੀਸੀ ਮੈਂਬਰ ਜਥੇਦਾਰ ਕੌਰ ਸਿੰਘ ਜੀ, ਬੀਬੀ ਪਰਮਿੰਦਰ ਕੌਰ ਦਾਨੇ ਵਾਲੀਆ, ਗੁਰਲਾਲ ਸਿੰਘ ਦਾਨੇ ਵਾਲੀਆ, ਇਹ ਸਾਰਿਆਂ ਨੇ ਜਿਹੜੀਆਂ ਸਾਡੀਆਂ ਸਾਰੀਆਂ ਧਾਰਮਿਕ ਸਭਾਵਾਂ ਨੇ ਇਹ ਮਿਲ ਕੇ ਕੀਤਾ ਜਾ ਰਿਹਾ। ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਇਹ ਪ੍ਰੋਗਰਾਮ ਨੂੰ ਆਪਾਂ ਸਫਲ ਬਣਾਉਣ ਵਾਸਤੇ ਆਪਾਂ ਜਿਹੜਾ ਇਸ ਦਿਨ ਦਾ ਆਪਾਂ ਜਿਹੜਾ ਐਡਾ ਵੱਡਾ ਸਮਾਗਮ ਰੱਖੇ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ। ਉਦੋਂ ਛਬੀਲ ਵੀ ਲੱਗਣੀ ਹੈ, ਗੁਰੂ ਦੇ ਲੰਗਰ ਵੀ ਅਟੁੱਟ ਵਰਤਣੇ ਨੇ। ਆਪਾਂ ਸਾਰੀ ਸੰਗਤ ਹੁੰਮ ਹਮਾ ਕੇ ਇੱਥੇ ਆਪਾਂ ਦਸ ਵਜੇ ਤੱਕ ਪਹੁੰਚਣ ਦੀ ਕਿਰਪਾਲਤਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਹੁਣ ਇੱਕੋ ਹੀ ਬੇਨਤੀ ਹੈ ਵੀ ਸੁਰ ਨਰ ਮੁੰਨ ਜਨ ਅੰਮ੍ਰਿਤ ਲੋਚਦੇ ਸੋ ਅੰਮ੍ਰਿਤ ਗੁਰ ਤੇ ਪਾਇਆ, ਵੀ ਆਪਾਂ ਜਿੰਨਾ ਹੋ ਸਕਦਾ ਅੰਮ੍ਰਿਤ ਸੰਚਾਰ ਦੇ ਲਈ ਜਿਹੜਾ ਹੈ ਵੱਧ ਤੋਂ ਵੱਧ ਬੇਨਤੀਆਂ ਕਰੀਏ ਜੀ, ਜੋਦੜੀਆਂ ਕਰੀਏ, ਤਾਂ ਕਿ ਜੋ ਸੰਗਤ ਹੈ ਉਸ ਦਿਨ ਲਾਹਾ ਲੈ ਸਕੇ। ਸੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਇਲਾਕੇ ਦੀਆਂ ਸਾਰੀਆਂ ਸੰਸਥਾਵਾਂ ਜਿੰਨੇ ਸਾਡੇ ਨੁਮਾਇੰਦਗੀਆਂ ਕਰਦੇ ਨੇ, ਸਾਰੇ ਕਮੇਟੀ ਮੈਂਬਰ, ਗੁਰਦੁਆਰਾ ਸਾਹਿਬ ਦੀਆਂ ਜੋ ਜਿੰਨੇ ਵੀ ਜਣੇ, ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਵੱਧ ਤੋਂ ਵੱਧ ਤੁਸੀਂ ਇਸ ਅੰਮ੍ਰਿਤ ਸੰਚਾਰ ਦਾ ਜੋ ਹੈਗਾ ਪ੍ਰਚਾਰ ਕਰੋ, ਤਾਂ ਕਿ ਅਸੀਂ ਗੁਰੂ ਵਾਲੇ ਬਣੀਏ ਤੇ ਬਾਣੀ ਤੇ ਬਾਣੇ ਦੇ ਧਾਰਨੀ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।